ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ 21 ਤਰੀਕ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ, ਪਰਿਵਾਰ ਵਿਛੋੜੇ ਤੋਂ ਬਾਅਦ ਵੱਡੇ ਸਾਹਿਬਜ਼ਾਦੇ ਅੱਜ ਦੇ ਦਿਨ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਗਏ। ਕਿੱਦਾਂ ਲੜੇ, ਕਿਵੇਂ ਲੜੇ, ਉਹ ਆਪਾਂ ਤਾਂ ਨਹੀਂ ਦੇਖੇ, ਪਰ ਉਸ ਵੇਲੇ ਜਿਨ੍ਹਾਂ ਨੇ ਦੇਖੇ, ਉਹ ਬਿਆਨ ਜ਼ਰੂਰ ਕਰਦੇ ਆ। ਕਿਵੇਂ ਲੜਿਆ ਅਜੀਤ, ਕਿਵੇਂ ਲੜਿਆ ਜੁਝਾਰ, ਕਿਵੇਂ ਲੜਿਆ ਅਜੀਤ, ਕਿਵੇਂ ਲੜਿਆ ਜੁਝਾਰ। ਕਿਵੇਂ ਸੀਨੇ ਫੱਟ ਖਾਧੇ, ਕਿਵੇਂ ਗਏ ਜਾਨਾਂ ਵਾਰ, ਕਿਵੇਂ ਸੀਨੇ ਫੱਟ ਖਾਧੇ, ਕਿਵੇਂ ਗਏ ਜਾਨਾਂ ਵਾਰ। ਕਿਵੇਂ ਹੀਰੇ ਸੀ ਲੁਟਾਏ ਦਸ਼ਮੇਸ਼ ਪਿਤਾ ਨੇ, ਕਿਵੇਂ ਹੀਰੇ ਸੀ ਲੁਟਾਏ ਦਸ਼ਮੇਸ਼ ਪਿਤਾ ਨੇ। ਧੰਨ ਜਿਗਰਾ ਗੁਰਾਂ ਦਾ ਤੂੰ ਵੀ ਕਹਿ ਜਾ, ਕਦੇ ਪੜ੍ਹ ਸੋਚਿਆ ਕਰੀਂ ਕਿੱਸਾ ਗੁਰੂ ਦਸ਼ਮੇਸ਼ ਜੀ ਦਾ ਲੈ ਜਾ, ਕਦੇ ਪੜ੍ਹ ਸੋਚਿਆ ਕਰੀਂ। ਲਾਲ ਚੰਨ ਨਾਲੋਂ ਸੋਹਣੇ ਜਿਹੜੇ ਗੜ੍ਹੀ 'ਚ ਵਿਛੋੜੇ, ਲਾਲ ਚੰਨ ਨਾਲੋਂ ਸੋਹਣੇ ਜਿਹੜੇ ਗੜ੍ਹੀ 'ਚ ਵਿਛੋੜੇ। ਸਿੰਘ ਪੁੱਤਾਂ ਤੋਂ ਪਿਆਰੇ ਜਿਹੜੇ ਵਾਰੀ ਵਾਰੀ ਤੋਰੇ, ਸਿੰਘ ਪੁੱਤਾਂ ਤੋਂ ਪਿਆਰੇ ਜਿਹੜੇ ਵਾਰੀ ਵਾਰੀ ਤੋਰੇ। ਲਾਹੇ ਕਰਜ਼ ਸਿਰਾਂ ਤੋਂ ਛੱਡੇ ਗੜ੍ਹੀ ਚੋਂ ਜੈਕਾਰੇ, ਲਾਹੇ ਕਰਜ਼ ਸਿਰਾਂ ਤੋਂ ਛੱਡੇ ਗੜ੍ਹੀ ਚੋਂ ਜੈਕਾਰੇ। ਬੋਲੇ ਸੋ ਨਿਹਾਲ ਤੂੰ ਵੀ ਜਰਾ ਕਹਿ ਜਾ, ਕਦੇ ਪੜ੍ਹ ਸੋਚਿਆ ਕਰੀਂ ਕਿੱਸਾ ਗੁਰੂ ਦਸ਼ਮੇਸ਼ ਜੀ ਦਾ ਲੈ ਜਾ, ਕਦੇ ਪੜ੍ਹ ਸੋਚਿਆ ਕਰੀਂ।
ਲਾਇਆ ਟਿੰਡ ਦਾ ਸਿਰਹਾਣਾ ਵਿੱਚ ਜੰਗਲਾਂ ਦੇ ਜਾ ਕੇ, ਲਾਇਆ ਟਿੰਡ ਦਾ ਸਿਰਹਾਣਾ ਵਿੱਚ ਜੰਗਲਾਂ ਦੇ ਜਾ ਕੇ। ਯਾਰ ਧਾਹਾਂ ਮਾਰ ਰੋਏ ਤੱਕੇ ਹਾਲ ਜਦੋਂ ਆ ਕੇ, ਯਾਰ ਧਾਹਾਂ ਮਾਰ ਰੋਏ ਤੱਕੇ ਹਾਲ ਜਦੋਂ ਆ ਕੇ। ਨਹੀਂ ਪੈਰਾਂ ਵਿੱਚ ਜੋੜਾ, ਨਾਹੀ ਪੁੱਤਰਾਂ ਦਾ ਜੋੜਾ, ਨਾਹੀ ਪੈਰਾਂ ਵਿੱਚ ਜੋੜਾ, ਨਾ ਕੋਈ ਪੁੱਤਰਾਂ ਦਾ ਜੋੜਾ। ਜਾਮਾ ਲੀਰਾਂ ਲੀਰ ਹੋਇਆ, ਨਾਹੀ ਬਾਜ ਨਾਹੀ ਘੋੜਾ, ਜਾਮਾ ਲੀਰਾਂ ਲੀਰ ਹੋਇਆ, ਨਾਹੀ ਬਾਜ ਨਾਹੀ ਘੋੜਾ। ਦੁੱਖ ਕੰਡਿਆਂ ਦਾ ਤੂੰ ਵੀ ਜ਼ਰਾ ਸਹਿ ਜਾ, ਕਦੇ ਪੜ੍ਹ ਸੋਚਿਆ ਕਰੀਂ ਕਿੱਸਾ ਗੁਰੂ ਦਸ਼ਮੇਸ਼ ਜੀ ਦਾ ਲਹਿਜਾ, ਕਦੇ ਪੜ੍ਹ ਸੋਚਿਆ ਕਰੀਂ। ਦਾਦੀ ਗੰਗੂ ਤਾਈਂ ਆਖੇ ਐਡਾ ਕਹਿਰ ਨਾ ਕਮਾਈਂ, ਦਾਦੀ ਗੰਗੂ ਤਾਈਂ ਕਹਿੰਦੀ ਐਡਾ ਕਹਿਰ ਨਾ ਕਮਾਈਂ। ਦੇਖੀਂ ਲਾਲਚ 'ਚ ਆ ਕੇ ਕਿਤੇ ਪਾਪੀ ਨਾ ਬਣ ਜਾਈਂ, ਦੇਖੀਂ ਲਾਲਚ 'ਚ ਆ ਕੇ ਕਿਤੇ ਦਗਾ ਨਾ ਕਰ ਜਾਈਂ। ਗੰਗੂ ਚੱਲ ਗਿਆ ਚਾਲ ਨੀ ਚਿਣੇ ਗਏ ਲਾਲ, ਗੰਗੂ ਚੱਲ ਗਿਆ ਚਾਲ ਨੀ ਚਿਣੇ ਗਏ ਲਾਲ। ਸੁਰਤੀ ਵੱਲ ਸਰਹੰਦ ਦੇ ਤੂੰ ਲੈ ਜਾ, ਕਦੇ ਪੜ੍ਹ ਸੋਚਿਆ ਕਰੀਂ ਕਿੱਸਾ ਗੁਰੂ ਦਸ਼ਮੇਸ਼ ਜੀ ਦਾ ਲਹਿਜਾ, ਕਦੇ ਪੜ੍ਹ ਸੋਚਿਆ ਕਰੀਂ ਕਿੱਸਾ ਗੁਰੂ ਦਸ਼ਮੇਸ਼ ਜੀ ਦਾ ਲਹਿਜਾ, ਕਦੇ ਪੜ੍ਹ ਸੋਚਿਆ ਕਰੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।